ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ 629 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਹਰ ਮਨ ਤਨ ਵਸਿਆ ਸੋਈ। ਸਾਹਿਬ ਕਹਿੰਦੇ ਮੇਰੇ ਮਨ ਤੇ ਤਨ ਦੇ ਵਿੱਚ ਉਹ ਪਰਮਾਤਮਾ ਵਸ ਚੁੱਕਾ ਹੈ। ਜੈ ਜੈਕਾਰ ਕਰੈ ਸਭ ਕੋਈ। ਉਹਦੀ ਕਿਰਪਾ ਸਦਕਾ ਮੇਰੀ ਸੰਸਾਰ ਦੇ ਵਿੱਚ ਸੋਭਾ ਹੋ ਰਹੀ ਹੈ। ਗੁਰ ਪੂਰੇ ਕੀ ਵਡਿਆਈ, ਪੂਰੇ ਗੁਰੂ ਦੇ ਰਾਹੀਂ ਹੀ ਉਹ ਪਰਮਾਤਮਾ ਮਿਲਿਆ ਹੈ ਜਿਹੜਾ ਮਨ ਤੇ ਤਨ ਵਿੱਚ ਵਸਿਆ ਹੋਇਆ ਹੈ। ਤਾਂ ਕੀ ਕੀਮਤ ਕਹੀ ਨ ਜਾਈ, ਐਸੇ ਪਰਮਾਤਮਾ ਦੀ ਕੋਈ ਕੀਮਤ ਦੇ ਨਹੀਂ ਸਕਦਾ ਤੇ ਨਾ ਹੀ ਪਾ ਸਕਦਾ ਹੈ। ਸਾਈਂ ਨਾਮ ਅਮੁੱਲ ਕੀਮ ਨਾ ਕੋਈ ਜਾਣਦੋ। ਉਸ ਪਰਮਾਤਮਾ ਦਾ ਨਾਮ ਜਿਹੜਾ ਹੈ ਅਮੁੱਲ ਹੈ, ਉਸ ਦੀ ਕੋਈ ਕੀਮਤ ਨਹੀਂ ਪਾ ਸਕਦਾ ਤੇ ਨਾ ਹੀ ਉਸ ਨੂੰ ਹੀਰੇ ਜਵਾਹਰਾਤਾਂ ਦੇ ਨਾਲ, ਧਨ ਪਦਾਰਥ ਦੌਲਤਾਂ ਦੇ ਨਾਲ ਖਰੀਦਿਆ ਜਾ ਸਕਦਾ ਹੈ। ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲੀਐ ਹੈ ਮੋਲ। ਕੰਚਨ ਕਹਿੰਦੇ ਨੇ ਸੋਨੇ ਨੂੰ, ਕਹਿੰਦੇ ਭਾਵੇਂ ਸੋਨਾ ਵੀ ਅਰਪਣ ਕਰ ਦੇਵੋ ਪਰ ਉਸ ਦੀ ਕੀਮਤ ਨਹੀਂ ਪਾਈ ਜਾ ਸਕਦੀ। ਇਹ ਤੇ ਮਨ ਦੇ ਰਾਮ ਲੀਐ ਹੈ ਮੋਲ, ਜਿਸ ਨੇ ਆਪਣੇ ਮਨ ਨੂੰ ਅਰਪਣ ਕਰ ਦਿੱਤਾ ਉਸ ਨੂੰ ਇਹ ਪਰਮਾਤਮਾ ਪ੍ਰਾਪਤ ਹੋਇਆ। ਹਉ ਕੁਰਬਾਨ ਜਾਈ ਤੇਰੇ ਨਾਮ, ਮੈਂ ਤੇਰੇ ਨਾਮ ਤੋਂ ਕੁਰਬਾਨ ਜਾਂਦਾ ਹਾਂ। ਜਿਸ ਨੂੰ ਬਖਸ਼ ਲੈ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ। ਜਿਸ ਦੇ ਉੱਤੇ ਆਪ ਜੀ ਦਾ ਬਖਸ਼ਿਸ਼ ਭਰਿਆ ਮਿਹਰ ਭਰਿਆ ਹੱਥ ਹੋ ਜਾਵੇ, ਉਹੀ ਉਸ ਪਰਮਾਤਮਾ ਦਾ ਜਸ ਗਾ ਸਕਦਾ ਹੈ। ਰਹਾਉ ਤੂੰ ਭਾਰੋ ਸੁਆਮੀ ਮੇਰਾ, ਇਸ ਸੰਸਾਰ ਤੋਂ ਸਭ ਤੋਂ ਉੱਚਾ ਤੇ ਸੁੱਚਾ ਤੂੰ ਮੇਰਾ ਮਾਲਕ ਹੈ। ਸੰਤਾਂ ਭਰਵਾਸਾ ਤੇਰਾ, ਤੇਰਿਆਂ ਸੇਵਕਾਂ ਨੂੰ ਆਪ ਜੀ ਦਾ ਹੀ ਭਰੋਸਾ ਹੈ। ਨਾਨਕ ਪ੍ਰਭ ਸ਼ਰਣਾਈ, ਦਾਸ ਨਾਨਕ ਆਪ ਜੀ ਦੀ ਸ਼ਰਨ ਦੇ ਵਿੱਚ ਆਇਆ ਹੈ। ਮੁਖ ਨਿੰਦਕ ਕੈ ਛਾਈ, ਜਿਹੜੇ ਮਨੁੱਖ ਨਿੰਦਕ ਹਨ ਉਹਨਾਂ ਦੇ ਮੂੰਹ ਦੇ ਉੱਤੇ ਕਾਲਖ ਮਲੀ ਜਾਂਦੀ ਹੈ। ਜਦੋਂ ਕੋਈ ਕਿਸੇ ਰੱਬ ਦੇ ਬੰਦੇ ਦੀ ਉਹ ਬੇਅਦਬੀ ਕਰਦਾ, ਭਾਵ ਉਸ ਦੇ ਔਗਣਾਂ ਦੀ ਗੱਲ ਕਰਦਾ, ਉਸ ਦੀ ਨਿੰਦਿਆ ਕਰਦਾ ਹੈ, ਐਸੇ ਨਿੰਦਕਾਂ ਦੇ ਮੂੰਹ ਦੇ ਉੱਤੇ ਫਿਰ ਪਰਮਾਤਮਾ ਕਾਲਖ ਮਲ ਦਿੰਦਾ ਹੈ ਤੇ ਆਪਣੇ ਸੇਵਕਾਂ ਨੂੰ ਆਪਣੀ ਸ਼ਰਨ ਦੇ ਵਿੱਚ ਲਗਾ ਕੇ ਮੁੱਖ ਉਜਲੇ ਕਰ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।